ਤੇ ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਬਾਈ ਕੱਲ ਵੀਡੀਓ ਪਾਈ ਸੀਗੀ ਦੋ ਟਰੈਕਟਰਾਂ ਦੀ। ਇੱਕ ਆਪਾਂ ਪਾਈ ਸੀਗੀ ਹਾਲੈਂਡ ਦੀ ਪਚਵੰਜਾ ਦਸ ਦੀ, ਤੇ ਇੱਕ ਵੀਡੀਓ ਪਾਈ ਸੀ ਆਪਾਂ ਨੇ ਸਵਰਾਜ ਅੱਠ ਸੌ ਪਚਵੰਜਾ ਦੀ। ਠੀਕ ਹੈ ਜੀ। ਤੇ ਆਪਣਾ ਜਿਹੜਾ ਹਾਲੈਂਡ ਹੈ ਜੀ, ਅੱਜ ਸੇਲ ਹੋਇਆ ਟਰੈਕਟਰ। ਇਹ ਇਹ ਟਰੈਕਟਰ ਆਪਣੇ ਬਹੁਤ ਖਾਸ ਬੰਦੇ ਕੋਲ ਚੱਲਿਆ ਬਾਈ, ਇਹਨਾਂ ਨੇ ਵੀਡੀਓ ਦੇ ਵਿੱਚ ਇਹ ਟਰੈਕਟਰ ਦੇਖਿਆ ਸੀਗਾ ਜੀ। ਠੀਕ ਹੈ ਜੀ। ਤੇ ਟਰੈਕਟਰ ਵੀ ਬਿਲਕੁਲ ਜਾਇਜ਼ ਰੇਟ 'ਚ ਦਿੱਤਾ ਆਪਾਂ ਨੇ ਬਾਈ ਇਹਨਾਂ ਨੂੰ। ਰੋਪੜ ਦਾ ਨੰਬਰ ਆ ਸਾਡਾ ਪੀ ਬੀ ਬਾਰਾਂ। ਤੇ ਕਿੱਥੇ ਚੱਲਿਆ ਟਰੈਕਟਰ, ਕਿੱਥੋਂ ਆਏ ਨੇ ਬਾਈ ਨੇ, ਥੋੜੀ ਗੱਲਬਾਤ ਕਰਾਉਣੇ ਥੋੜੀ ਜੀ। ਤੇ ਲੋ ਬਾਈ, ਲੱਡੂ ਵੰਡਦੇ ਵੀਰ ਨੇ ਅੱਜ, ਵਧਾਈਆਂ ਹੋ ਗਈਆਂ ਅੱਜ ਟਰੈਕਟਰ ਦੀਆਂ। ਆਏ ਬਾਈ ਨੇ ਅੱਠ ਸੌ ਪਚਵੰਜਾ ਦੇਖਣ ਤੇ ਚਲੋ ਆਹ ਪਸੰਦ ਆ ਗਿਆ। ਪ੍ਰਦੀਪ ਵੀਰ ਵੀ ਪਹੁੰਚਿਆ ਹੋਇਆ ਸਾਡਾ ਜੌਂਡੀਰ ਵਾਲਾ। ਹੋਰ ਪ੍ਰਦੀਪ ਵੀਰੇ ਠੀਕ ਠਾਕ?
ਵਧੀਆ ਵੀਰੇ ਜੱਗੂ ਵੀਰੇ।
ਹੋਲਵੰਤ ਬਾਈ ਠੀਕ ਹੈ ਜੀ।
ਠੀਕ ਆ ਵੀਰੇ।
ਫਾਇਦਾ ਹੋ ਗਿਆ ਬਾਈ ਵੀਡੀਓ ਪਾਈ ਦਾ ਅੱਜ।
ਹਾਂਜੀ ਹਾਂਜੀ, ਵਧਾਈਆਂ ਕਰਦੇ ਜੱਗੂ ਵੀਰੇ।
ਹਾਂਜੀ ਹਾਂਜੀ ਬਾਈ, ਚਲੋ ਵਧੀਆ ਬਾਈ, ਅਗਲਿਆਂ ਅਗਲਿਆਂ ਦਾ ਵੀ ਫਾਇਦਾ ਹੋ ਗਿਆ।
ਹਾਂਜੀ, ਫਾਇਦਾ ਹੋ ਵੀਰੇ ਤੇਰਾ। ਚੱਲ ਠੀਕ ਆ ਵੀਰੇ, ਆ ਜਾਣਾ ਮਾੜਾ ਜਿਹਾ, ਮੈਂ ਜਾ ਕੇ ਆਇਆ।
ਠੀਕ ਆ ਬਾਈ, ਠੀਕ ਆ। ਤੇ ਬੰਦੇ ਬਾਈ ਆਪਣੇ ਹੈਵੀ ਲੋਕ ਨੇ, ਬੰਦੇ ਵੀ ਵਧੀਆ ਨੇ। ਤੇ ਪਚਵੰਜਾ ਦਸ ਇਹ ਵੀ ਬਾਈ ਨਵੇਂ ਚ ਆਇਆ ਵਾ ਆਪਣੇ ਕੋਲ,
ਹਾਂ ਵੀਰੇ, ਹਾਂ ਜੀ, ਹਾਂ ਨਵਾਂ ਟਰੈਕਟਰ ਦਿੱਤਾ ਵੀਰੇ ਆਪਾਂ ਨੇ, ਹਾਂਜੀ ਜੌਂਡੀ ਦਿੱਤਾ ਆਪਾਂ ਨੇ।
ਇਹ ਵੀ ਵਿੱਚੇ ਕੱਟਿਆ ਵਾ ਤਾਂ। ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਬੰਦੇ ਬਾਈ ਆਪਣੇ ਖਾਸੇ ਆ ਨਾ, ਥੋੜੀ ਆਪਾਂ ਮੁਲਾਕਾਤ ਕਰਾਉਣੇ ਥੋੜੀ ਜੀ, ਕਿੱਥੋਂ ਆਇਆ ਬਾਈ ਨੇ। ਤੇ ਲੋਕਲੇ ਵੈਸੇ ਆਪਣਾ ਕਰਾਲੀ ਏਰੀਆ ਬਾਈ ਇਹਨਾਂ ਦਾ। ਤੇ ਲੋ ਜੀ ਬਾਈ, ਆਹ ਬਾਈ ਨਾਲ ਲਿਆ ਟਰੈਕਟਰ, ਬਾਈ ਨਾਲ ਨਾਲ ਮਿਲਾਉਣੇ ਆ। ਬਾਈ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ
ਤੇ ਬਾਈ ਨੇ ਲਿਆ ਟਰੈਕਟਰ, ਬਾਈ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਟਰੈਕਟਰ ਦੀਆਂ।
ਤੁਹਾਨੂੰ ਵੀ ਮੁਬਾਰਕਾਂ ਵੀਰੇ।
ਤੇ ਮੈਂ ਨਾ ਦੇਖਣ ਦਾ ਬਾਈ ਨਹੀਂ ਸਵਰਾਜ ਆਏ ਤੇ।
ਹਾਂਜੀ, ਤੁਹਾਡੀ ਵੀਡੀਓ ਦੇਖ ਕੇ ਹੀ ਆਏ ਤੇ ਵੀਰ, ਲੈਣ ਅੱਠ ਸੌ ਪਚਵੰਜਾ ਆਏ ਤੇ ਜੀ, ਫਿਰ ਟਰੈਕਟਰ ਇਹ ਚੰਗਾ ਲੱਗਿਆ ਜੀ, ਫਿਰ ਇਹ ਲੈ ਲਿਆ ਜੀ।
ਅੱਛਾ ਠੀਕ ਆ ਜੀ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਚੱਲ ਨਾਲ ਬਾਈ ਰੇਟ ਦਾ ਵੀ ਫਰਕ ਪੈ ਗਿਆ। ਟਰੈਕਟਰ ਬਾਈ ਇੱਕ ਨੰਬਰ ਆ ਪੂਰਾ ਇਹ।
ਓਕੇ ਵੀਰ।
ਬੰਦਾ ਤਾਂ ਹੁਣ ਆਪਾਂ ਜਾਣਦੇ ਕਿਹਦੇ ਕੋਲ ਤਾਂ ਆਇਆ, ਪਰ ਟਰੈਕਟਰ ਦੇਖਣ ਦੇ ਟਰੈਕਟਰ ਦੀ ਕੰਡੀਸ਼ਨ ਦੱਸਦੀ ਆ।
ਹਾਂਜੀ ਵੀਰ, ਹਾਂਜੀ
ਠੀਕ ਆ ਜੀ। ਬਾਕੀ ਬਾਈ ਤੁਹਾਨੂੰ ਆਪਾਂ ਵੀਡੀਓ ਦੱਸਿਆ, ਜਿਵੇਂ ਟਰੈਕਟਰ ਆਇਆ ਵਾ ਜੈਨੂੰ ਜਿੱਦਾਂ ਆਇਆ ਉਦਾਂ ਹੀ ਆ, ਕੋਈ ਛੇੜਖਾਨੀ ਨਹੀਂ ਟਰੈਕਟਰ ਨਾਲ। ਠੀਕ ਆ ਜੀ।
ਠੀਕ ਹੈ।
ਤੇ ਬਾਕੀ ਇੱਕ ਟਰੈਕਟਰ ਆਪਣੇ ਵੀਰ ਕੋਲ ਔਰੀ ਦੇ ਨਾਲ ਦਾ, ਮੈਂ ਤੁਹਾਨੂੰ ਬਾਈ ਦੇ ਮੈਸੇਜ ਵੀ ਦਿਖਾਏ ਤੇ ਬਾਈ ਨੇ ਤਸੱਲੀ ਦਿੱਤੀ ਆ।
ਹਾਂਜੀ ਹਾਂਜੀ
ਬਾਈ ਕਹਿੰਦਾ ਵੀ ਜਿਹਨੂੰ ਦੇਣਾ ਹੋਇਆ ਟਰੈਕਟਰ ਅੱਖਾਂ ਮੀਚ ਕੇ ਦੇ ਦਿਓ ਜੀ, ਪੂਰਾ ਵਧੀਆ ਟਰੈਕਟਰ ਆ, ਤੇਲ ਖਰਚਾ ਘੱਟ ਆ ਬਾਈ ਕਹਿੰਦਾ ਬਹੁਤ ਇਹਦਾ।
ਓਕੇ ਓਕੇ ਵੀਰ, ਠੀਕ ਹੈ ਜੀ।
ਹਾਂਜੀ। ਬਾਕੀ ਲੋਕਲ ਨੰਬਰ ਆ ਬਾਈ ਆਪਣਾ ਟਰੈਕਟਰ, ਤੇ ਬਾਕੀ ਤੁਹਾਨੂੰ ਪਤਾ ਲੱਗੇ ਜਾਣਾ ਚਲਾ ਕੇ।
ਬਾਪੂ ਜੀ ਨਾਲ
ਬਾਕੀ ਵੀਰ ਤੁਹਾਡੀ ਡੀਲਿੰਗ ਵਧੀਆ ਯਾਰ, ਗੱਲ ਤਾਂ ਮੇਨ ਤਾਂ ਡੀਲਿੰਗ ਪਾ ਕੇ ਮੁੱਕਦੀ ਹੈ।
ਠੀਕ ਆ ਜੀ, ਬਿਲਕੁਲ ਜੀ, ਬਿਲਕੁਲ
ਬਾਕੀ ਜਿੱਕਣਾ ਕਿਸੇ ਮੇਰੇ ਵੀਰ ਨੇ ਲੈਣਾ ਹੁੰਦਾ ਬਾਈ, ਸੰਪਰਕ ਕਰਿਓ ਬਾਈਆਂ ਨਾਲ।
ਬਿਲਕੁਲ। ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਧੰਨਵਾਦ ਵੀਰੇ।
ਬਾਪੂ ਜੀ ਨਾਲ ਕਰਾਂ ਗੱਲ।
ਬਾਪੂ ਜੀ ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ ਤੁਹਾਨੂੰ ਬਹੁਤ ਮੁਬਾਰਕ।
ਪਿੰਡ ਕਿਹੜਾ ਜੀ ਆਪਣਾ? ਪਿੰਡ ਪੁੱਛਿਆ?
ਪੜਾਉ ਲੈ ਨਿਊ ਚੰਡੀਗੜ੍ਹ। ਪੜਾਉ ਲੈ ਵੀਰੇ, ਨਿਊ ਚੰਡੀਗੜ੍ਹ।
ਅੱਛਾ ਪੜੌਲ ਹੈ ਜੀ, ਠੀਕ ਆ ਜੀ।
ਨਿਊ ਚੰਡੀਗੜ੍ਹ ਤੇ।
ਤੇ ਚੰਡੀਗੜ੍ਹ ਵਾਲੇ ਹੋ ਗਏ ਬਾਈ? ਨਹੀਂ ਇਹ?
ਹਾਂਜੀ ਹਾਂਜੀ,
ਠੀਕ ਹੈ ਜੀ, ਤਾਂ ਹੀ ਸੌਦਾ ਸੌਖਾ ਹੋ ਗਿਆ ਥੋੜਾ ਜਿਹਾ।
ਪਹਿਲਾਂ ਮੋਹਾਲੀ ਵਾਲੇ ਤਾਂ ਹੁਣ ਚੰਡੀਗੜ੍ਹ ਬਣ ਗਏ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਇੱਕ ਫੋਟੋ ਕਰਦੀ ਬਾਈ ਇਹਨਾਂ ਦੀ। ਹਾਂ ਠੀਕ ਹੈ ਜੀ, ਵਧਾਈਆਂ ਸਾਰਿਆਂ ਨੂੰ ਫੇਰ ਤੋਂ ਜੀ।
ਓਕੇ ਜੀ, thank you.
ਧੰਨਵਾਦ ਵੀਰੇ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਲੋ ਜੀ,
ਲੋਕਲ
ਉਹ ਚੱਕ ਆਪਣਾ।
ਟਰੈਕਟਰ ਬਾਰੇ ਤਾਂ ਬਾਈ ਕੱਲ੍ਹ ਤਾਂ ਆਪਾਂ ਤੁਹਾਨੂੰ ਦੱਸਿਆ ਹੀ ਤਾਂ ਸਾਰਾ, ਵੀਹ ਮਾਡਲ ਦਾ ਹੀ ਟਰੈਕਟਰ, ਟਾਇਰ ਟੂਰ ਨਾਲ ਦੇ ਆ, ਪਿਛਲੇ ਸੱਤਰ ਪਝੱਤਰ ਪੈਸੇ, ਮੁਰਲੇ ਟਾਇਰ ਬੜੇ ਪਏ ਹੋਏ ਆ ਜੀ। ਪੂਰਾ ਚੰਗਾ ਟਰੈਕਟਰ ਹੈ, ਜ਼ਿਮੀਂਦਾਰ ਕੋਲ ਤੇ ਆਇਆ ਵਾ, ਖੇਤੀਬਾੜੀ ਦੀ ਚੱਲਿਆ ਵਾ ਟਰੈਕਟਰ। ਕਲੱਚ ਕਲੁੱਚ ਹਜੇ ਸਾਰਾ ਕੁਝ ਟਰੈਕਟਰ ਦਾ ਸੀਲਡ ਆ ਨਾਲ ਦਾ ਜੀ, ਠੀਕ ਆ। ਬਾਕੀ ਬਾਈ ਇਹਨਾਂ ਨੂੰ ਵਾਧਾ ਕਰੇ ਜੀ, ਮਹਾਰਾਜ ਤਰੱਕੀਆਂ ਬਖਸ਼ੇ ਕੰਮ ਕਾਰ ਦੇ ਵਿੱਚ। ਲੋ ਜੀ, ਤੇ ਲੋ ਜੀ ਬਾਈ ਪਹੁੰਚ ਗਏ ਪਿੰਡ। ਤੇ ਅੱਜ ਮੀਂਹ ਪਿਆ ਬਾਈ ਪੂਰਾ, ਪਿਆ ਡੇਢ ਦੋ ਘੰਟੇ ਹੀ ਆ, ਪਰ ਦੱਬ ਕੇ ਪਿਆ ਮੀਂਹ ਪੂਰਾ ਐਨ। ਦੇਖੋ ਪਾਣੀ ਐਨ, ਧਾਨ ਦੇਖ ਲਓ, ਆਹ ਪੂਰੇ ਡਬੋ ਤੇ ਪਾਣੀ ਦੇ ਵਿੱਚ। ਕੁਝ ਖੇਤ ਵੀ ਥੋੜ੍ਹੇ ਨੀਵੇਂ ਆ ਬਾਈ, ਪਾਣੀ ਦੀ ਮਾਰ ਆ ਉਰੇ। ਲੈ ਜੀ ਕਰਾਤੀ ਅੱਜ ਪੂਰੀ ਤਸੱਲੀ ਰੱਬ ਨੇ। ਕਈ ਦਿਨ ਦੇ ਕਹੀ ਜਾਂਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਹੁਣ ਕਰਤੇ ਬਾਈ ਕਈ ਦਿਨ ਜੋਗੇ। ਇਹ ਬਾਈ ਤਕਰੀਬਨ ਜਿਹੜਾ ਕੋਈ ਥੋੜ੍ਹਾ ਏਰੀਆ ਨਾ, ਇਹ ਥੋੜ੍ਹੇ ਜਿਹੇ ਚਾਲੀ ਪੰਜਾਹ ਕਿੱਲੇ, ਥੋੜ੍ਹਾ ਜਿਹਾ ਜ਼ਮੀਨ ਵੀ ਨੀਵੀਂ ਆ, ਪਾਣੀ ਉਰੇ ਖੜ੍ਹਦਾ, ਸੁੱਕਦਾ ਬਹੁਤ ਔਖਾ ਪਾਣੀ। ਅਤੇ ਹੁਣ ਥੋੜ੍ਹਾ ਲੇਬਰਾਂ 'ਤੇ ਜ਼ੋਰ ਪੈ ਜਾਣਾ ਪੰਜ ਚਾਰ ਦਿਨ, ਉਹਦੇ ਬਾਅਦ 'ਚ ਫਿਰ ਕੰਮ ਸੈੱਟ ਹੋਊਗਾ ਹੌਲੀ ਹੌਲੀ। ਆਪਣਾ ਬਾਜਰਾ ਲਾਇਆ ਹੋਇਆ ਘਰ ਦੇ ਪਿੱਛੇ ਬਾਈ, ਇਹ ਵੀ ਹੁਣ ਪਾਣੀ ਜਾਂ ਮੀਂਹ ਦੋ ਤਿੰਨ ਪੈ ਗਏ, ਪੀਲਾ ਜਿਹਾ ਹੋ ਗਿਆ ਰੰਗ ਇਹਦਾ। ਇਹਦਾ ਵੀ ਮੁਸ਼ਕਿਲ ਹੈ ਬਚਣਾ ਹੁਣ। ਇਹਨੂੰ ਆਪਾਂ ਇੰਨਾ ਕੁ ਵੱਢ ਲਈਏ ਤਾਂ ਠੀਕ ਆ ਮੇਰੇ ਹਿਸਾਬ ਨਾਲ। ਲਓ ਜੀ, ਉਹ ਆਪਾਂ ਨੇ ਦੂਜਾ ਬਾਜਰਾ ਲਾਇਆ ਹੋਇਆ ਬਾਈ, ਵੱਢ ਵਾਲਾ ਹੁੰਦਾ ਜਿਹੜਾ ਨਾਲ ਨਾਲ। ਇਹ ਆਪਾਂ ਨਿਊਟਰੀ ਬਾਜਰਾ ਲਾਇਆ ਹੋਇਆ ਬਾਈ ਇੱਧਰ। ਲਓ ਜੀ, ਜਾਨਵਰ ਨੂੰ ਆਉਣਾ ਹੈ ਬਾਈ ਇਹ ਟਾਈਮ ਘੁਮਾਉਣ। ਤੇ ਆਪਾਂ ਨੇ ਕਾਰ ਲਿਆਂਦੀ ਬਾਈ ਨਵੀਂ ਗੱਡੀ, ਦੇਖੋ ਟਰਾਲੀ। ਰੇੜਾ ਸੀਗਾ, ਰੇੜਾ ਆਪਾਂ ਦੇ ਦਿੱਤਾ ਸੀ ਬਾਈ ਨੂੰ, ਤੇ ਟਰਾਲੀ ਲੈ ਲਈ ਸੀ ਆਪਾਂ ਨੂੰ, ਆਹ ਟਰਾਲੀ ਮਿਲ ਗਈ ਸੀ ਬਾਈ। ਜੜਾਂ ਜਿਹੜੇ ਬੂਟੇ ਪੱਟੇ ਉਹਦੀਆਂ ਜੜਾਂ ਲਿਆ ਬਾਈ ਕੱਢ ਕੇ, ਜਾਲਣੇ ਜੂਲਣੇ ਨੂੰ ਬਹੁਤ ਵਧੀਆ ਰਹਿੰਦੀਆਂ ਇਹ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰ ਸਕਦਾ ਜੀ। ਕਾ ਬਾਈ ਟਰਾਲੀ ਸੇਲ ਕਰਨੀ ਹੈ ਬਾਈ ਇਹਨਾਂ ਨੇ, ਆਹ ਛੋਟੀ ਟਰਾਲੀ ਬਣਾਈ ਹੋਈ ਹੈ, ਚੌੜੇ ਟਾਇਰ ਪਾਏ ਹੋਏ ਇਹਨੂੰ ਫੈਂਸੀ ਜੇ। ਲਓ ਜੀ, ਪੰਜਾਹ ਪਚਵੰਜਾ ਹਜ਼ਾਰ ਰੁਪਇਆ ਕਹਿੰਦੇ ਬਾਈ ਇਹਦਾ, ਬਾਕੀ ਮਾਣ ਤਾਣ ਕਰ ਦੇਣਗੇ। ਵਧੀਆ ਟਰਾਲੀ ਬਣਾਈ ਵੀ, ਭਾਰੀ ਟਰਾਲੀ ਆ, ਹਿੱਸਾ ਹੁੱਸਾ ਵਧੀਆ ਲੱਗਿਆ ਵਾ ਥੱਲੇ। ਕੋਈ ਮੇਰਾ ਵੀਰ ਚਾਹਵਾਨ ਹੋਇਆ ਤਾਂ ਦੇਖ ਲਿਓ। ਆਹ ਰੋੜੇ ਪਏ ਆ ਵਿੱਚ ਬਾਈ, ਸਾਫ ਸੁਥਰੀ ਟਰਾਲੀ ਆ, ਟਾਇਰ ਚੌੜੇ ਪਏ ਵੇ ਆ। ਤਾਂ ਆਪ ਮੇਰੇ ਘਰ ਦੇ ਬਿਲਕੁਲ ਨਾਲੇ ਘਰ ਇਹਨਾਂ ਦਾ, ਆ ਕੇ ਦੇਖ ਲਿਓ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਕਿਸੇ ਨੇ ਵੀ ਪੁਰਾਣਾ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।